ਹਾਂਜੀ ਮਿੱਤਰੋ, ਅੱਜ ਪਹੁੰਚੇ ਸੀ ਆਪਾਂ ਜੀਰਾ ਮੰਡੀ ਦੇ ਵਿੱਚ, ਜਿਹੜੀ ਬੁੱਧਵਾਰ ਮੰਡੀ ਲੱਗਦੀ ਹੈ ਜੀਰੇ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਟਰੈਕਟਰ ਦਿਖਾਉਣੇ ਆ। ਆਪਣੇ ਆ ਗਿਆ ਵਾ ਸੋਨਾਲੀਕਾ DI 60 RX, ਇਹ ਹੈਗਾ 12 ਮਾਡਲ, ਇਹਦੀ ਡਿਮਾਂਡ ਹੈਗੀ ਆ 4 ਲੱਖ ਰੁਪਈਆ। ਕੰਡੀਸ਼ਨ ਚੈੱਕ ਕਰ ਸਕਦੇ ਆ। ਇਹਦੇ ਅਗਲੇ ਟਾਇਰ 750 16 ਦੇ ਆ ਤੇ ਪਿਛਲੇ 16 ਦੇ ਆ। ਨਹੀਂ, ਅਗਲੇ ਹੈਗਾ 750 16, ਹਾਂ, ਪਿਛਲੇ 16 ਦੇ ਆ। ਇਹ ਤੋਂ ਗਾਂਹ ਆ ਗਿਆ ਵਾ ਸਵਰਾਜ 855 FE, ਇਹ ਹੈਗਾ 11 ਮਾਡਲ, 3,85,000 ਰੁਪਏ ਡਿਮਾਂਡ। ਇਹ ਵੀ 750 16 ਦੇ, ਪਿਛਲੇ 14 ਟਾਇਰ MRF ਦੇ ਇਹਦੇ। ਬਾਹਰ ਪੰਪ ਵਾਲਾ, ਬਿਨਾਂ ਪਾਵਰ ਸਟੀਅਰਿੰਗ ਤੋਂ। ਨਾਲ ਹੀ ਆ ਗਿਆ ਮਹਿੰਦਰਾ B 275 DI, ਇਹਦੀ ਡਿਮਾਂਡ ਹੈਗੀ ਆ, ਇਹ ਹੈਗੀ ਆ ਡਿਮਾਂਡ 95 ਮਾਡਲ ਆ, 1,42,000 ਰੁਪਏ ਡਿਮਾਂਡ। ਇਹ ਤੋਂ ਆ ਗਿਆ ਵਾ ਸਵਰਾਜ 852 FE, 2020 model ਆ, 6,60,000 ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ, ਜਮਾਂ ਨਵਾਂ ਪਾਵਰ ਸਟੀਅਰਿੰਗ ਟਰੈਕਟਰ ਆ, 16 ਟਾਇਰਾਂ ਦੇ ਵਿੱਚ ਆ ਗਿਆ। ਫਾਰਮ ਟਰੈਕ 60, ਫਾਰਮ ਟਰੈਕ 60 ਹੈਗਾ, 96 ਮਾਡਲ, 1,80,000 ਰੁਪਏ ਡਿਮਾਂਡ ਆ, ਬਿਨਾਂ ਪਾਵਰ ਸਟੀਅਰਿੰਗ ਤੋਂ। ਕੰਡੀਸ਼ਨ ਬਹੁਤ ਆ ਵਧੀਆ ਤੇ ਪਿਛਲੇ ਟਾਇਰ ਗੁੱਡੀਅਰ ਦੇ 13 ਦੇ ਆ, ਅਗਲੇ 616 ਦੇ ਆ। ਇਹ ਤੋਂ ਅਗਾਂਹ ਆ ਗਿਆ ਵਾ ਨਿਊ ਹਾਲੈਂਡ, ਨਿਊ ਹਾਲੈਂਡ 3630, 2015 ਮਾਡਲ, 4,95,000 ਰੁਪਏ ਡਿਮਾਂਡ ਤੇ ਸਿੰਗਲ ਐਕਟ ਪਾਵਰ ਜੈਕ ਆ, ਮਤਲਬ ਪਾਵਰ ਸਟੀਅਰਿੰਗ ਤੇ ਇੱਕ ਸਿੰਗਲ ਪਾਸੇ ਹੁੰਦਾ ਉਹ ਆ। 16 ਟਾਇਰਾਂ ਦੇ ਵਿੱਚ, ਕੰਡੀਸ਼ਨ ਬਹੁਤ ਸਾਫ਼ ਹੈ, MRF ਦੇ ਟਾਇਰ ਆ, ਮਿਊਜ਼ਿਕ ਸਿਸਟਮ ਨਾਲ ਆ, ਛਤਰੀ ਨਾਲ ਲੱਗੀ ਹੋਈ ਆ, ਨਿਊ ਹਾਲੈਂਡ 3630 ਪਲੱਸ। ਇਹ ਆ ਗਿਆ ਫਾਰਮ ਟਰੈਕ DPI 60 farm track. ਇਹ ਬਈ ਟਰੈਕਟਰ ਵਿਕਾਊ ਨਹੀਂ, ਮਸ਼ੀਨ ਵਿਕਾਊ ਆ ਤੇ ਮਸ਼ੀਨ ਆਈ ਤੂੜੀ ਵਾਲੀ, ਉਹਦੀ ਵੀਡੀਓ ਵੀ ਤੁਹਾਨੂੰ ਨਾਲ ਲਾ ਕੇ ਪਾ ਦਾਂਗੇ। ਇਹ ਤੋਂ ਅਗਾਂਹ ਆ ਗਿਆ ਵਾ ਫਾਰਮ ਟਰੈਕ 60, ਫਾਰਮ ਟਰੈਕ 60 ਇਹ ਹੈਗਾ, ਅਗਲੇ ਟਾਇਰ ਹੈਗਾ 616 ਦੇ ਤੇ ਪਿਛਲੇ 14 ਦੇ। ਇਹ ਫਾਰਮ ਟਰੈਕ 2011 ਮਾਡਲ ਆ, ਪਾਵਰ ਸਟੀਅਰਿੰਗ ਦੇ ਨਾਲ। ਇਹ ਵੀ ਸਿੰਗਲ ਐਕਟਿੰਗ ਪਾਵਰ ਸਟੀਅਰਿੰਗ ਆ ਤੇ 2011 ਮਾਡਲ, 3,55,000 ਰੁਪਏ ਡਿਮਾਂਡ। ਅੱਗੇ ਆ ਗਿਆ ਮਹਿੰਦਰਾ 275 DI, 94 model, 1,35,000 ਰੁਪਏ ਡਿਮਾਂਡ। ਇਹਦੀ ਕੰਡੀਸ਼ਨ ਚੈੱਕ ਕਰਦੇ, 12 ਟਾਇਰਾਂ ਦੇ ਵਿੱਚ ਆ। ਇਹ ਤੋਂ ਅਗਾਂਹ ਆ ਗਿਆ ਮੈਸੀ 9500, ਮੈਸੀ 9500 2017 ਮਾਡਲ, 4,95,000 ਰੁਪਏ ਡਿਮਾਂਡ। ਇਹਦੀ ਕੰਡੀਸ਼ਨ ਵੀ ਬਹੁਤ ਸਾਫ਼ ਆ ਤੇ ਸੀਅਰ ਦੇ ਟਾਇਰ ਆ 16 ਦੇ ਤੇ ਬਾਕੀ ਦੀ ਪਿੱਛੋਂ ਕੰਡੀਸ਼ਨ ਚੈੱਕ ਕਰ ਸਕਦੇ ਆ। ਇਹ ਤੋਂ ਅਗਾਂਹ ਆ ਗਿਆ ਵਾ ਸਵਰਾਜ 855 FE, ਇਹ ਵੀ ਪਾਵਰ ਸਟੀਅਰਿੰਗ ਨਵਾਂ ਮਾਡਲ ਲੱਗਦਾ ਤੇ ਟਾਇਰ ਹੈਗੇ ਆ ਇਹਦੇ ਅਪੋਲੋ ਦੇ 15 9 28 ਦੇ ਤੇ ਪਾਵਰ ਸਟੀਅਰਿੰਗ ਦੇ ਨਾਲ ਆ ਤੇ ਇਹਦੇ ਹੈਗਾ 750 16 ਦਾ। ਡਿਮਾਂਡ ਇਹਦੀ ਹੈਗੀ ਆ, 2020 ਮਾਡਲ ਆ, 6,55,000 ਰੁਪਏ ਡਿਮਾਂਡ ਆ। ਕੰਡੀਸ਼ਨ ਬਾਕੀ ਤੁਸੀਂ ਚੈੱਕ ਕਰ ਲਓ ਇਹਦੀ। ਇਹ ਤੋਂ ਅਗਾਂਹ ਆ ਗਿਆ ਮਹਿੰਦਰਾ 475 DI ਤੇ ਇਹਦੀ ਡਿਮਾਂਡ ਹੈਗੀ ਆ, ਬਹੁਤ ਵਧੀਆ ਕੰਡੀਸ਼ਨ ਹੈ, 12 ਟਾਇਰਾਂ ਦੇ ਵਿੱਚ, ਇਹਦੀ ਡਿਮਾਂਡ ਨਹੀਂ ਲਿਖੀ ਹੋਈ। ਇਹ ਤੋਂ ਅਗਾਂਹ ਨਾਲ ਹੀ ਆ ਗਿਆ 5310, 5310 2011 ਮਾਡਲ, 5,25,000 ਰੁਪਏ ਡਿਮਾਂਡ ਆ, ਪਾਵਰ ਸਟੀਅਰਿੰਗ ਨਾਲ, 16 ਟਾਇਰਾਂ ਦੇ ਵਿੱਚ। ਪਲੇਟਫਾਰਮ ਦੇਖ ਲਓ, ਪਲੇਟਫਾਰਮ ਵੀ ਇਹਦਾ ਬਹੁਤ ਉੱਚਾ ਵਾ ਤੇ ਉੱਪਰ ਜਿਹੜੇ ਹੁੰਦੇ, ਉੱਪਰ ਇਹਦੇ ਆਉਂਦੇ ਆ ਸਾਈਡ ਗੇਅਰ ਆ ਟਰੈਕਟਰ, ਉੱਪਰ ਜਿਹੜੇ ਲੀਵਰ ਆਉਂਦੇ ਇਹਦੇ ਸਾਰੇ ਉੱਪਰ।